ਵੇਰਕਾ ਜਿਹੜਾ ਉਹ ਕੱਲਾ ਹੁਣ ਪੰਜਾਬ ਦਾ ਨਹੀਂ, ਅਸੀਂ Amazon ਤੇ ਜਾਂ ਜਿਹੜੇ ਇੰਟਰਨੈਸ਼ਨਲ ਜਿਹੜੇ ਬ੍ਰਾਂਡ ਨੇ, ਜਿਹੜੇ ਈ-ਕਮਰਸ ਦੇ ਵੇਚਣ ਵਾਲੇ, ਉਹਨਾਂ ਤੇ ਵੀ ਵੇਰਕਾ ਅਸੀਂ ਲਾਂਚ ਕਰ ਰਹੇ ਹਾਂ। ਤੇ ਵੇਰਕਾ ਤੁਹਾਨੂੰ ਆਸਟ੍ਰੇਲੀਆ ਵੀ ਮਿਲੂ, ਵੇਰਕਾ ਤੁਹਾਨੂੰ ਕੈਲੀਫੋਰਨੀਆ ਵੀ ਮਿਲੂ, ਪੂਰੀ ਦੁਨੀਆ 'ਚ ਵੇਰਕਾ ਜਿਹੜਾ ਉਹਦਾ ਪ੍ਰੋਡਕਟ ਜਿਹੜੇ ਜਾਣਗੇ ਤੇ ਮਿਲਣਗੇ ਉੱਥੇ। ਔਰ ਲੋਕੀ ਚਾਹੁੰਦੇ ਆ, ਦੇਖੋ ਪੰਜਾਬੀ ਪੂਰੀ ਦੁਨੀਆ 'ਚ ਹੈ, ਉਹ ਚਾਹੁੰਦੇ ਆ ਸਾਡੇ ਪੰਜਾਬ ਤੋਂ ਬਣੀ ਹੋਈ ਕੋਈ ਚੀਜ਼ ਆ ਜੇ, ਕੋਈ ਪੇਕਿਆਂ ਤੋਂ ਆ ਜੇ ਠੰਡੀ ਹਵਾ ਦਾ ਬੁੱਲਾ, ਤਾਂ ਉਹਦੀ ਧਰ ਲੈਣਗੇ, ਰੇਟ ਨਹੀਂ ਪੁੱਛਦੇ, ਉਹ ਆਪਦੀ ਟੋਕਰੀ 'ਚ ਧਰ ਲੈਣਗੇ। ਸਾਗ ਹੈ, ਦਾਲ ਮੱਖਣੀ ਹੈ, ਇਸ ਤੋਂ ਇਲਾਵਾ ਵੇਰਕਾ ਦੀਆਂ ਜਿੰਨੀਆਂ ਵੀ, ਚਾਹੇ ਖੀਰ ਹੈ ਚਾਹੇ ਪਨੀਰ ਹੈ, ਜਿੰਨੀਆਂ ਵੀ ਪ੍ਰੋਡਕਟ ਨੇ ਉਹ ਬਹੁਤ ਜ਼ਿਆਦਾ ਪ੍ਰਵਾਨਿਤ ਨੇ। ਅਸੀਂ ਦੀਵਾਲੀ ਵੇਲੇ ਜਿਹੜਾ ਆਮ ਤੌਰ ਤੇ ਜਿਹੜਾ ਫਾਰਮਲ ਸਰਕਾਰ ਵੱਲੋਂ ਗਿਫਟ ਜਾਂਦੇ ਨੇ ਵੱਡੇ ਵੱਡੇ ਜਿਹੜੇ ਮਿਨਿਸਟਰਾਂ ਨੂੰ ਜਾਂ ਜੱਜਸ ਨੂੰ ਜਾਂ ਅਫਸਰਾਂ ਨੂੰ, ਅਸੀਂ ਉਹਦੇ 'ਚ ਵੇਰਕਾ ਵਾਲੀ ਟੋਕਰੀ ਲਾ ਰੱਖੀ ਹੈ, ਇੱਕ ਵੇਰਕਾ ਵਾਲੀ ਟੋਕਰੀ ਫੜਾ ਦਿੰਦੇ ਹਾਂ। ਉਹ ਦੁਬਾਰਾ ਕਹਿੰਦੇ ਨੇ, ਕਹਿੰਦੇ ਜੀ ਇੱਕ ਹੋਰ ਮਿਲ ਜੂ, ਕਹਿੰਦੇ ਬੜੀ ਵਧੀਆ ਚੀਜ਼ ਹੈ ਜੀ। ਨਹੀਂ ਆਪਾਂ ਗਿਫਟ ਨੂੰ ਐਂ ਧਰ ਦਿੰਦੇ ਹਾਂ, ਦੇਖ ਲਿਓ ਯਾਰ ਕੀ ਹੋਊਗਾ, ਕਿਹੜਾ ਕੋਈ ਕੰਮ ਆਉਣ ਵਾਲੀ ਚੀਜ਼ ਹੈ, ਕੌਲੀ ਪਲੇਟ ਹੋਊ ਕੋਈ, ਚਲੋ ਬਹੁਤ ਹੈ। ਅਸੀਂ ਵੇਰਕਾ ਦੀ ਪੂਰੀ ਟੋਕਰੀ ਬਣਾਈ ਹੋਈ ਹੈ।